ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਤੇ ਲਓ ਮਿੱਤਰੋ, ਅੱਜ ਸਵੇਰ ਦੇ ਪ੍ਰੋਗਰਾਮ ਤਾਂ ਹੋ ਗਿਆ ਜਿੱਥੇ ਜਾਣਾ ਸੀ ਅਸੀਂ ਕੈਂਸਲ, ਤੇ ਮੈਂ ਤੇ ਪਾਪਾ ਬੇਰੀ ਬੂਰੀ ਵੱਢ ਕੇ ਲਿਆ ਕੇ ਤੇ ਬੱਚਿਆਂ ਨੂੰ ਇੱਥੇ ਦੇਖਦੇ ਦਾਣੇ ਦੂਣੇ ਕਹਿੰਦੇ ਪਾਉਣੇ ਆ। ਖਾਂਦੇ ਸਾਰੇ ਦਾਣੇ ਆਪ?
ਨਹੀਂ, ਹੀ ਆ।
ਨਹੀਂ? ਅੱਛਾ, ਇਹ ਛੋਟੇ, ਬਾਕੀ ਵੱਡੇ ਉੱਧਰ।
ਹਾਂ।
ਆਹ ਤੁਹਾਨੂੰ ਦਿਖਾ ਦਿੰਦਾ ਮੈਂ, ਆਹ ਦੇਖ ਲਓ, ਇਹ ਛੋਟੇ ਬੱਚੇ, ਇਹਨਾਂ ਨੂੰ ਪਾਪਾ ਛੋਲੇ ਦਿੰਦਾ ਵਾ, ਤੇ ਬਾਕੀ ਵੱਡੇ ਉੱਧਰਲੇ ਖੁੱਡੇ 'ਚ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਇਹ ਲਾਉਣ ਵਾਲੇ ਆ ਹਨਾ,
ਹੂੰ।
ਤੇ ਕੁਛ ਆ ਬਾਹਰਲੇ ਇੱਧਰ ਸਾਰੇ ਲੱਗੇ ਵੇ ਕਿ ਨਹੀਂ?
ਕਿਹੜੇ?
ਇੱਧਰਲੇ ਚ ਕਿੱਧਰ ਵੀ ਰਹਿੰਦੇ?
ਇੱਧਰ ਤਾਂ ਕੋਈ ਹੈਗੇ ਵਿੱਚ ਰਹਿੰਦੇ ਆ।
ਅੱਛਾ,
ਤਿੰਨ ਚਾਰ ਆ ਕੇਲੇ ਵਾਲੇ।
ਬਸ ਠੀਕ ਆ, ਚੱਲ ਕੋਈ ਨਹੀਂ, ਇੱਧਰ ਆਪਣੇ ਕੋਲ ਉੱਧਰ ਵੀ ਬੈਠੇ ਹੀ ਆ।
ਹਾਂ।
ਲਓ ਵੀ ਦੇਖ ਲਓ ਬੱਚੇ। ਉਹ ਵੱਡਾ ਨੀ ਗਾ ਚੀਨਾ ਜਿਹਾ?
ਜਿਹੜਾ ਹਾਂ, ਇਹ ਗਿਜਾਉਣੇ ਆ ਇਹ ਹਜੇ।
ਉਹ ਬੈਠਾ। ਨਹੀਂ, ਉਹ ਵੱਡੇ ਆ ਜਾਨਵਰ।
ਹੂੰ, ਉਹ ਵੱਡੇ ਹੋ ਗਏ। ਪਹਿਲਾਂ ਵਾਲੇ।
ਅੱਛਾ, ਉਹ ਰੱਤੇ ਹੋਣੇ, ਠੀਕ ਹੈ, ਲਾਲ ਚੀਨੇ ਹੋਣੇ ਪਹਿਲਾਂ ਉੜਦੇ ਸੀ ਜਿਹੜੇ। ਲਓ ਜੀ, ਆਹ ਦੇਖ ਲਓ ਪੱਠੇ, ਆਹ ਪਹਿਲਾਂ ਵਾਲੇ ਆ, ਉਹ ਜਿਹੜੇ ਦੋ ਬੈਠੇ ਤਾਂ ਇੱਕ ਉਹ ਲਾਲ ਚੀਨਾ, ਦੋ ਉਹ ਥੱਲੇ ਬੈਠੇ ਆ। ਆਹ ਵੀ ਠੀਕ ਆ, ਹੁਣ ਤਾਂ ਸੈੱਟ ਹਨਾ।
ਹੂੰ।
ਇਹ ਜ਼ਿਆਦਾ ਨਹੀਂ ਹੁਣ ਰਹੇਲ ਜਿਹਾ ਬਣ ਗਿਆ,
ਹਾਂ।
ਬੈਠਾ ਹੀ ਨਹੀਂ ਜਾਂਦਾ। ਇਹ ਲੰਗੜਾ ਵਾ, ਊਈਂ ਊਈਂ ਕਰਦਾ ਰੋਝਾ ਜਿਹਾ ਮੋਟਾ ਜਿਹਾ।
ਕਿਹੜਾ? ਉਹ ਨਹੀਂ, ਉਂਝ ਹੀ ਕਰਦਾ ਵਾ।
ਲਓ ਜੀ, ਆਹ ਦੇਖ ਲਓ ਸਾਰੇ ਬੱਚੇ ਬੱਚੇ। ਡੱਬਾ ਹਨਾ ਦੁਬਾਰਾ ਤਾਂ ਡਾਇਆ ਰਾਤਾ ਡੱਬਾ ਬਹੁਤ ਆ।
ਨਾ। ਕਿਤੇ ਦਿਨ ਜਿਹਾ ਕਦੇ ਲੱਗਣ ਲੱਗ ਗਏ ਉਦੋਂ।
ਉਹ ਸਹੀ ਹਾਂ, ਬਹਿ ਜਾ ਬਹਿ ਜਾ ਬਹਿ ਜਾ।
ਰੋਜੇ ਰਾਜੇ ਸਾਰੇ ਗਜਾਉਣ ਵਾਲੇ ਹੀ ਆ।
ਤੇ ਹੋਰ ਚੱਲ ਕੋਈ ਨੀ। ਲਓ ਜੀ, ਲਾ ਦੇ, ਠੰਡ ਨਾ ਵਿਚਾਰਿਆਂ ਨੂੰ ਲੱਗ ਜੇ। ਲਾ ਦੇਣਾ ਇਹ ਤਾਂ ਬੰਦ ਕੀਤੀ ਰੋਸ਼ਨਦਾਨ ਚੰਗੇ।
ਹੂੰ।
ਚੱਕੋ ਜੀ, ਆਹ ਦੇਖੋ ਨੈੱਟ ਤੇ ਵੀ ਤਰੇਲ ਪਈ ਵੀ ਇੱਧਰ, ਇਹ ਆਹ ਜਾਲੇ ਜੁਲੇ ਲੱਗੇ ਸੀ ਦੀਦੇ ਨਾ। ਆਹ ਦੇਖੋ, ਲੈ ਮੀਂਹ ਸਾਰਾ ਕੈਮਰੇ ਤੇ ਹੀ ਪੈ ਗਿਆ। ਆਹ ਦੇਖੋ, ਲੈ ਥੱਲੇ ਛਿੱਟੇ ਤੋਂ ਦੀਦੇ ਨਾ, ਐਂ ਆ ਕੰਮ ਇੱਥੇ ਦਾ। ਤੇ ਬਾਕੀ ਸੀਜ਼ਨ 'ਚ ਜਾ ਕੇ ਨੈੱਟ ਲਾ ਦੇਣਾ, ਉਹ ਵੀ ਤੁਹਾਨੂੰ ਬਲੌਗ 'ਚ ਦਿਖਾਵਾਂਗੇ, ਠੀਕ ਹੈ ਜੀ। ਸਾਰਾ ਇਹ ਨੈੱਟ ਪੱਟ ਦੇਣਾ ਆਪਾਂ, ਖੋਲ ਦਾਂਗੇ ਇਹਨੂੰ। ਇਹ kabootar ਤਾੜਨ ਆਪਾਂ ਕਹਿੰਦਾ ਬਹੁਤ ਔਖੇ ਆ। ਬਾਕੀ ਦੋ ਬੱਚੇ ਇੱਥੇ, ਇਹਨਾਂ ਨੂੰ ਛੋਲੇ ਛਾਲੇ ਦਿੰਦੇ ਆ। ਆਹ ਦੇ ਇਹ ਖਾਂਦੇ ਨੇਗੇ ਆਪਦੇ ਆਪ। ਬਾਕੀ ਕੁਛ ਇੱਧਰ ਆ। ਮੂੰਹ ਸੈੱਟ ਹਜੇ ਤਾਂ ਘਟਾ ਇਹਦਾ
ਹਾਂ।
ਗੋਲੀ ਦਾ। ਆਹ ਦੇਖ ਲਓ ਕੁਛ।
ਠੀਕ ਹੈ ਜੀ। ਇਹ ਤਾਂ ਖਾਂਦੇ ਕਿ ਨਹੀਂ?
ਹਾਂ, ਇਹ ਖਾਂਦੇ।
ਇਹ ਇੱਥੇ ਰੱਖੇ ਆ।
ਹੁਣ ਦਾਣੇ ਖਾਣ ਲੱਗ ਗਏ, ਸੁੱਕ ਗਏ ਸੀ।
ਅੱਛਾ, ਸਿਸਟਮ ਖਰਾਬ। ਓਕੇ, ਸੈੱਟ ਆ ਹੁਣ। ਤੇ ਬਾਕੀ ਤੁਹਾਨੂੰ ਮੈਂ ਇੱਕ ਸਾਗ ਵੀ ਦਿਖਾਉਣਾ, ਭਾਪੇ ਨੇ ਕੋਠੇ ਤੇ ਬੀਜਿਆ ਹੋਇਆ। ਉਹ ਮੈਂ ਦੇਖੀ ਸੀ ਕਿਤੇ ਵੀਡੀਓ, ਕਹਿੰਦੇ ਨਾ ਉਹ ਖਣੀ ਚਾਈਨਾ 'ਚ ਖਣੀ ਜਪਾਨ 'ਚ ਖਣੀ, ਉਹਨਾਂ ਲੋਕਾਂ ਨੇ ਨਾ ਖੇਤੀ ਕੋਠੇ 'ਤੇ ਕੀਤੀ ਵੀ ਆ, ਮਿੱਟੀ ਛੱਟ ਕੇ ਟਰੈਕਟਰ ਛੋਟਾ ਜਿਹਾ ਤਾਂ ਚੜਾਇਆ ਵਾ। ਆਹ ਦੇਖੋ ਇੱਧਰ ਸਾਗ ਲੈ,
ਹਾਂ,
ਲਸਣ ਕਿੱਥੇ ਵਿੱਚ ਆ ਦੇ ਰਿਹਾ। ਹਾਂ, ਇਹਦੀਆਂ ਭੂਕਾਂ ਲੰਮੀਆਂ ਲੰਮੀਆਂ ਦੀ ਨੇ ਲਸਣ ਤੇ ਦੂਜਾ ਸਾਗ ਆ। ਠੀਕ ਹੈ ਜੀ, ਆ ਰਿਹਾ ਵਾਧੂ ਇੱਧਰ। ਤੇ ਇਹ ਹਜੇ 15-20 ਦਿਨਾਂ ਨੂੰ ਕੰਬਾਈਨ ਮੰਗਾਵਾਂਗੇ ਫਿਰ, ਤੇ ਫਿਰ ਵੱਢਾਂਗੇ। ਠੀਕ ਹੈ ਜੀ, ਵਿੱਚ ਘੜਾ ਰੱਖਣਾ ਪੈਂਦਾ ਵੀ ਪਾਣੀ ਥੋੜ੍ਹਾ ਥੋੜ੍ਹਾ ਇਹ 'ਚੋਂ ਰਿਸਦਾ ਵਾ ਤੇ ਉਹ ਫਸਲ ਨੂੰ ਲੱਗੀ ਜਾਂਦਾ ਵਾ। ਤੇ ਕੁਛ ਉੱਧਰ ਸਰ੍ਹੋਂ ਵੀ ਲਾਈ ਵੀ ਆ, ਉਹਦੇ ਸਰ੍ਹੋਂ ਵੀ ਹੋਈ ਵੀ ਆ ਉਹਦੇ ਉੱਧਰ, ਤੇ ਸਾਗ ਵੀ ਥੋੜ੍ਹਾ ਜਿਹਾ ਇਹ ਫੈਲਾ ਕੇ ਥੋੜ੍ਹਾ ਤਾਂ ਲਾਇਆ ਵੀ ਘੜਮੱਸ 'ਚ ਵਿਚਾਰਾ ਘਬਰਾ ਨਾ ਜਾਵੇ।
ਹਾਂ, ਘਬਰਾ ਨਾ।
ਹਾਂ, ਤਾਂ ਕਰਕੇ। ਆਹ ਦੇਖ ਲਓ, ਬਾਕੀ ਸਰ੍ਹੋਂ ਕੀਤੀ ਵੀ ਹਰੀ ਲੈ। ਠੀਕ ਹੈ ਜੀ।
ਹਲੇ ਹੋਰ ਹੁੰਦੀ ਹੋਈ ਜਾਂਦੀ ਆ।
ਹਾਂ, ਬਾਕੀ ਹੋਰ ਹੋਈ ਹਾਈ ਜਾਂਦੀ ਹੈ। ਤੇ ਵਿੱਚ ਹੀ ਲਸਣ ਇੱਥੇ ਹੀ ਸਾਰਾ ਸਮੈਲਟ ਇਹਦਾ, ਜਿੱਦਾਂ ਇਹਨੂੰ ਕੀਤਾ ਵਿੱਚ ਹੀ ਲਸਣ ਲੁਸਣ ਵੱਢ ਕੇ ਇੱਥੇ ਹੀ ਧਰ ਦੇਣਾ ਇਹਨੂੰ ਸਾਗ ਨੂੰ ਸਾਰੇ ਨੂੰ। ਕਿਲੋ 1.5 ਕਿਲੋ ਨਿਕਲ ਆਉਣਾ, ਮੁੜ ਕੇ ਬਾਜ਼ਾਰੋਂ ਲਿਆਉਣ ਦੀ ਲੋੜ ਨਹੀਂ, ਇੱਥੇ ਹੀ ਚੱਕ ਦੇਣਾ ਕੰਮ। ਤੇ ਬਾਕੀ ਟੈਂਟ ਆਪਣਾ ਆਹ ਦੇਖ ਲਓ ਜਿਹੜਾ ਬਣਾਇਆ ਸੀ ਆਪਾਂ, ਪਾਟ ਗਿਆ। ਆਹ ਲੈ, ਦੋ ਹਿੱਸੇ ਹੋ ਗਏ ਟੈਂਟ ਦੇ। ਲੈ ਆਹ ਅੱਡੀ ਰਹਿ ਗਏ ਇਹਦੇ ਲੂੰ ਬਲੂੰ ਜੇ।
ਹਨੇਰੀ ਆ ਗਈ ਸੀ।
ਹਾਂ, ਹਨੇਰੀ ਨੇ ਟੈਂਟ ਪਾੜਤਾ ਆਪਣਾ। ਚਲੋ ਕੋਈ ਨਹੀਂ, ਸੀਜ਼ਨ 'ਚ ਜਾ ਕੇ ਫੇਰ ਬੰਨ੍ਹ ਲਾਂਗੇ ਨਵਾਂ।
ਨਵਾਂ ਬੰਨਾਂਗੇ।
ਹਾਂ, ਬਾਕੀ ਆ ਮੌਸਮ ਦੇਖ ਲਓ, ਲੈ ਧੁੰਦ ਦੇਖ ਲਓ ਕਿੰਨੀ ਆ।
ਬੱਚੇ ਹਜੇ ਬਾਹਰ ਕੱਢਣੇ ਆ।
ਆਏਂ ਸ਼ਾਇਦ ਹੋਰ ਕੀ ਉਹ ਡਾਉਂਦੇ ਆ ਕਈ, ਮੈਂ ਵੇਖਣਾ ਵੀਡੀਓ ਆਹ ਦਿਨਾਂ 'ਚ ਵੀ ਆਹੋ।
ਉੱਡੀ ਜਾਂਦੇ।
ਲੈ ਐ ਜਤੈਣ
ਗਿਰ ਜਾਂਦੇ ਆ।
ਉਹ ਉਧਰ ਛਤਰੀ ਲੱਗੀ ਆਪਣੇ ਲਈ। ਬਾਕੀ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਓ ਲਾਈਕ, ਕਮੈਂਟ ਕਰਕੇ ਜ਼ਰੂਰ ਵੀਡੀਓ ਕਿੱਦਾਂ ਲੱਗੀ। ਤੇ ਬਾਕੀ ਜੋੜੇ ਜਿਹੜੇ ਭਾਪੇ ਨੇ ਪਾੜ ਤੇ ਸਾਰੇ ਹਨਾ ਕਬੂਤਰਾਂ ਦੇ, ਸਾਰੇ ਉਧਰ ਛੱਡਿਆ ਆ, ਇਧਰ ਕੋਈ ਨਹੀਂ ਹੁਣ ਤੁਹਾਡੇ ਸਾਹਮਣੇ ਸਾਰੇ ਪੱਠੇ ਹੀ ਆ, ਕੁਛ ਇੱਧਰਲੇ ਖੁੱਡੇ 'ਚ, ਕੁਛ ਉੱਧਰਲੇ 'ਚ, ਉੱਧਰੋਂ ਵੀ ਲਗਭਗ ਪਾੜ ਤੇ। ਕਿੰਨੇ ਰਹਿ ਗਏ ਉੱਧਰ ਬੱਚੇ ਪਾਪਾ?
ਉਹ ਤਾਂ ਦੋ ਰਹਿ ਗਏ।
ਲੈ ਦੋ ਬੱਚੇ ਰਹਿ ਗਏ, ਉਹ ਵੀ ਚੱਕ ਲਿਆਉਣੇ ਆ ਤੇ ਫਰੀ ਕਰ ਦੇਣੇ ਉੱਧਰੋਂ ਸਾਰੇ ਕਬੂਤਰ। ਠੀਕ ਹੈ ਜੀ। ਤੇ ਬਾਕੀ ਆਹ ਦਿਨਾਂ 'ਚ ਕੋਈ ਫਰੈਂਡ ਕਢਾਉਣ ਦਾ ਫਾਇਦਾ ਵੀ ਨਹੀਂ ਹੈਗਾ, ਕਿਉਂਕਿ ਕਬੂਤਰ ਬੱਚੇ ਗਵਾਚ ਜਾਂਦੇ ਆ ਤੇ ਜਾਂ ਠੰਡ ਨਾਲ ਮਰ ਜਾਂਦੇ ਆ। ਆਹ ਕੰਮ ਆ, ਇਵੇਂ ਹੀ ਆ ਨਾ।
ਹਾਂ, ਇਹਨਾਂ ਗਜਾਉਣੇ ਔਖੇ ਆ, ਗਾਂਹ ਉੱਡਦੇ ਨੀ ਗੇ,
ਹਾਂ, ਗਜਾਉਣੇ ਵੀ ਔਖੇ ਆ। ਆਹ ਧੁੰਦ ਤੇ ਧੂੰਏ ਕਾਰਨ ਗਈਦੇ ਹੀ ਨਹੀਂ, ਪਰ ਉਹੀ ਬਸ ਜੇ ਪਾਸੇ ਆਸੇ ਲੰਘ ਜਾਂਦੇ ਬਸ ਪਤਾ ਹੀ ਨਹੀਂ ਲੱਗਦਾ ਘਰ ਦਾ ਉਹਨਾਂ ਨੂੰ।
ਨਿਕਲ ਜਾਂਦੇ, ਬਣ ਜਾਂਦੇ ਮੋਰ।
ਹਾਂ, ਕਦੇ ਆਹ ਕੋਠਾ ਕਦੇ ਉਹ ਕੋਠਾ।
ਤੁਰੇ ਜਾਂਦੇ ਆ।
ਹਾਂ, ਜਾਂ ਅਵਾਰਾ ਕਬੂਤਰਾਂ 'ਚ ਰਲ ਜਾਂਦੇ ਆ। ਹੋਰ ਕੀ। ਆਪਣੇ ਨਾਲ ਕਿਹੜਾ ਮੁੜਿਆ ਉਹ ਦੂਜਾ, ਵੇਖ ਲੈ ਪੰਜ ਛੇਵੇਂ ਦਿਨ ਦੀਂਦਾ ਰਿਹਾ, ਉਦੋਂ ਬਾਅਦ ਦਿਖਿਆ ਹੀ ਨਹੀਂ।
ਹਾਂ, ਉਹ ਦੋ ਗਏ ਆ, ਦੋਨੇ ਨਹੀਂ ਆਏਗੀ।
ਹਾਂ, ਦੇਖ ਲੈ।
ਇਹ ਜੇ ਕੰਮ ਆ।
ਹਾਂ, ਇੱਥੇ ਉੱਡੇ ਵੀ ਫਿਰਦੇ ਹੋਣੇ ਮੈਂ ਕਹਿੰਦਾ।
ਕਿਹੜੇ ਸੀ ਉਹ ਗੱਲ?
ਅੱਜ ਨਹੀਂ ਉੱਡੇ, ਕੱਲ੍ਹ ਤਾਂ ਫਿਰਦੇ ਸੀ ਇਸ ਮੌਕੇ।
ਅੱਜ ਤਾਂ ਕੋਈ ਨਹੀਂ ਗੱਲ, ਸ਼ਾਂਤੀ ਹੈ।
ਜਾਂ ਫਿਰ ਉਹ ਆਏ ਨਹੀਂ ਹੋਣੇ, ਉਹਨਾਂ ਦੇ ਹੱਥ ਨਹੀਂ ਆਏ ਹੋਣੇ।
ਹੋ ਸਕਦਾ ਬੱਚੇ ਬੁੱਚੇ ਡਾਲੇ ਹੋਣ, ਸਾਈਂ ਕੇ ਡਾਉਂਦੇ ਰਹਿੰਦੇ ਹੁਣ ਵੀ।
ਬਸ ਫਿਰ ਉਹਨਾਂ ਦੇ ਹੋਣੇ ਆ।
ਹਾਂ
ਕੇਬੀ ਦੇ ਵੀ ਬੰਦ ਹੋਏ ਪਏ ਆ।
ਹਾਂ, ਉਹ ਡਾਉਂਦੇ ਆ ਹਜੇ। ਇਹ ਜੇ ਕੰਮ ਆ। ਚੱਲ ਕੋਈ ਨਹੀਂ, ਚੱਲਣ ਦੋ ਜਿਵੇਂ ਚੱਲਦਾ ਕੰਮ।
ਹੂੰ।
ਬਾਕੀ ਠੀਕ ਹੈ ਮਿੱਤਰੋ, ਤੇ ਬੱਕਰੀ ਤੁਹਾਨੂੰ ਦਿਖਾਵਾਂਗੇ ਅਗਲੀ ਵੀਡੀਓ 'ਚ। ਸਮਾਨ ਸਮੂਨ ਲੈ ਕੇ ਆਏ, ਭਾਪੇ ਦੇ ਕੰਡੇ ਵੱਜ ਗਏ। ਸਾਡਾ ਜੱਦੋ ਜਹਿਦ ਵਾਲਾ ਕੰਮ ਹੋ ਗਿਆ। ਇੱਥੇ ਕੰਡੇ ਕੁੰਡੇ ਮਰਾ ਕੇ ਆਏ ਆ ਅਸੀਂ ਤਾਂ। ਪਾਪਾ ਦਿਖਾਈ ਹੱਥ ਮਾੜਾ ਜਿਹਾ। ਆਹ ਵੇਖੋ ਇੱਧਰ।
ਤੇ ਕੰਡੇ
ਹੋਰ ਕੀ, ਬੇਰੀ ਇਹੀ ਲੈ ਕੇ ਆਏ ਉਹਦੇ ਲਈ ਵੱਢ ਕੇ ਉੱਥੋਂ। ਤੇ ਪਲਾਟ 'ਚ ਉੱਥੇ ਨਾ ਉਹ ਪਲਾਟ ਵਾਲੇ ਜਿਹੜੇ ਬਾਹਰ ਲੱਗੇ ਉਹ ਤਾਂ ਸਹੀ ਸੀ, ਇੱਕ ਪਲਾਟ ਦੇ ਅੰਦਰ ਅੰਦਰ ਵੜ ਗਏ ਅਸੀਂ ਤੇ ਉਹਦੇ 'ਚ ਇੱਕ ਟਾਹਣੀ ਤੇ ਚੱਲ ਸਹੀ ਵੱਢੀ ਗਏ, ਦੂਜੀ ਵੱਢਣ ਲੱਗੇ ਨਾ, ਉਹ ਹੱਥ 'ਚ ਲੱਤੇ ਉਹਨੇ ਆਪਣੇ ਹੱਥ 'ਚ ਖੁੱਭ ਗਏ ਸੀ।
ਉਹਦੇ 'ਚ ਫਸ ਗਏ। ਚੁੱਭ ਕੇ ਕੰਡੇ ਵਿੱਚੋਂ ਮਾਂ ਕੱਢੇ ਯਾਰ।
ਓਏ ਬਚਤ ਹੋ ਗਈ। ਆਹ ਚਲੋ ਦਿਖਾਉਂਦੇ ਤੁਹਾਨੂੰ ਅਗਲੇ ਬਲੌਗ 'ਚ ਬੱਕਰੀ ਤੇ ਨਾਲੇ ਆਪਣੇ ਕੁੱਕੜ।
ਇਲਤਾਂ ਕਰਦੇ ਹੀ ਰਹਿੰਦੇ ਸੀ ਬਈ
ਹਾਂ, ਬਾਕੀ ਹੁਣ ਜਦੋਂ ਲਾਂਗੀ ਲੂੰਗੀ ਲੈਣ ਕੇ ਉਹ ਬਲੌਗ 'ਚ ਤੁਹਾਨੂੰ ਦਿਖਾਵਾਂਗੇ।
ਵੀ ਕੀ ਬਣਦਾ।
ਹਾਂ ਠੀਕ ਹੈ ਜੀ।